ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਕੁਰਬਾਨੀਆਂ ਦੀ ਉਹ ਦਾਸਤਾਨ ਹੈ, ਜਿਸ ਨੂੰ ਪੜ੍ਹ ਕੇ ਹਰ ਅੱਖ ਨਮ ਹੋ ਜਾਂਦੀ ਹੈ। ਇੱਥੇ ਇੱਕ ਅਜਿਹੀ ਘਟਨਾ ਹੈ ਜੋ ਗੁਰੂ ਸਾਹਿਬ ਦੇ ਜਿਗਰੇ ਤੇ ਉਹਨਾਂ ਦੇ ਸਬਰ ਦੀ ਚਰਮ ਸੀਮਾ ਨੂੰ ਦਰਸਾਉਂਦੀ ਹੈ। ਚਮਕੌਰ ਦੀ ਜੰਗ ਤੇ ਸਰਬੰਸਦਾਨੀ ਦਾ ਸਬਰ। ਪੋਹ ਦੀ ਉਹ ਕਹਿਰ ਦੀ ਸਰਦੀ ਵਾਲੀ ਰਾਤ ਸੀ। ਚਮਕੌਰ ਦੀ ਕੱਚੀ ਗੜ੍ਹੀ ਵਿੱਚ ਗੁਰੂ ਸਾਹਿਬ ਆਪਣੇ ਕੁਝ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਨਾਲ ਘਿਰੇ ਹੋਏ ਸਨ। ਬਾਹਰ ਲੱਖਾਂ ਦੀ ਫੌਜ ਸੀ ਤੇ ਅੰਦਰ ਸਿਰਫ ਮੁੱਠੀ ਭਰ ਸਿੰਘ। ਜਦੋਂ ਬਾਬਾ ਅਜੀਤ ਸਿੰਘ ਜੀ ਨੇ ਜੰਗ ਦੇ ਮੈਦਾਨ ਵਿੱਚ ਜਾਣ ਲਈ ਆਗਿਆ ਮੰਗੀ, ਤਾਂ ਇੱਕ ਪਿਤਾ ਵਜੋਂ ਗੁਰੂ ਸਾਹਿਬ ਨੇ ਉਹਨਾਂ ਨੂੰ ਰੋਕਿਆ ਨਹੀਂ, ਸਗੋਂ ਆਪਣੇ ਹੱਥਾਂ ਨਾਲ ਸ਼ਸਤਰ ਸਜਾ ਕੇ ਮੌਤ ਦੇ ਵਿਆਹ ਲਈ ਤੋਰਿਆ। ਗੁਰੂ ਸਾਹਿਬ ਗੜ੍ਹੀ ਦੀ ਮਮਟੀ ਤੋਂ ਵੇਖ ਰਹੇ ਸਨ ਕਿ ਕਿਵੇਂ ਉਹਨਾਂ ਦਾ ਲਾਡਲਾ ਪੁੱਤਰ ਦੁਸ਼ਮਣਾਂ ਦੇ ਆਹੂ ਲਾਹੁੰਦਾ ਹੋਇਆ ਸ਼ਹੀਦ ਹੋ ਗਿਆ। ਪਰ ਕਲੇਜਾ ਉਦੋਂ ਫਟਦਾ ਹੈ ਜਦੋਂ ਛੋਟੇ ਵੀਰ ਦੀ ਸ਼ਹਾਦਤ ਵੇਖ ਕੇ ਬਾਬਾ ਜੁਝਾਰ ਸਿੰਘ ਜੀ ਅੱਗੇ ਆਏ। ਉਹਨਾਂ ਨੇ ਪਿਆਸ ਲੱਗਣ ਤੇ ਪਾਣੀ ਮੰਗਿਆ ਤਾਂ ਗੁਰੂ ਸਾਹਿਬ ਨੇ ਇਤਿਹਾਸਕ ਸ਼ਬਦ ਕਹੇ, "ਲਾਲ ਜੀ, ਪਾਣੀ ਗੜ੍ਹੀ ਵਿੱਚ ਨਹੀਂ ਹੈ, ਹੁਣ ਤਾਂ ਸ਼ਹੀਦੀ ਦਾ ਜਾਮ ਪੀ ਕੇ ਹੀ ਪਿਆਸ ਬੁਝੇਗੀ। ਤੇਰਾ ਵੱਡਾ ਵੀਰ ਉਡੀਕ ਰਿਹਾ ਹੈ।" ਗੁਰੂ ਸਾਹਿਬ ਨੇ ਆਪਣੇ 14 ਸਾਲ ਦੇ ਬੱਚੇ ਨੂੰ ਵੀ ਆਪਣੇ ਹੱਥੀਂ ਮੌਤ ਦੇ ਮੂੰਹ ਵੱਲ ਤੋਰ ਦਿੱਤਾ। ਜਦੋਂ ਦੋਵੇਂ ਪੁੱਤਰਾਂ ਦੇ ਸਰੀਰ ਰਣ ਤੱਤੇ ਵਿੱਚ ਲਹੂ ਲੁਹਾਨ ਹੋ ਕੇ ਡਿੱਗੇ, ਤਾਂ ਗੁਰੂ ਸਾਹਿਬ ਨੇ ਅਸਮਾਨ ਵੱਲ ਵੇਖ ਕੇ ਸ਼ੁਕਰਾਨਾ ਕੀਤਾ, "ਤੇਰਾ ਤੁਝਕੋ ਸਿਉ ਪਤੇ ਕਿਆ ਲਾਗੇ ਮੇਰਾ।" ਮਾਛੀਵਾੜੇ ਦਾ ਜੰਗਲ। ਮਿੱਤਰ ਪਿਆਰੇ ਨੂੰ ਸਭ ਕੁਝ ਵਾਰ ਕੇ, ਪੁੱਤਰਾਂ ਦੀਆਂ ਲਾਸ਼ਾਂ ਪਿੱਛੇ ਛੱਡ ਕੇ ਜਦੋਂ ਗੁਰੂ ਸਾਹਿਬ ਮਾਛੀਵਾੜੇ ਦੇ ਜੰਗਲਾਂ ਵਿੱਚ ਪਹੁੰਚੇ, ਤਾਂ ਉਹਨਾਂ ਦੇ ਪੈਰਾਂ ਵਿੱਚ ਛਾਲੇ ਸਨ, ਕੱਪੜੇ ਲੀਰੋ ਲੀਰ ਸਨ ਤੇ ਸਰੀਰ ਜ਼ਖਮੀ ਸੀ। ਪੋਹ ਦੀ ਠੰਡ ਵਿੱਚ ਨੰਗੀ ਜ਼ਮੀਨ ਤੇ ਟਿੰਡ ਦਾ ਸਿਰਹਾਣਾ ਲੈ ਕੇ ਸੁੱਤੇ ਹੋਏ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।